ਨਵਾਂਸ਼ਹਿਰ ਦੇ ਪਿੰਡ ਸਹਿਬਾਜ਼ਪੁਰ ਹੈੱਡ ਤੇ ਬੀਤੀ ਰਾਤ ਕਰੀਬ 2 ਵਜੇ ਇੱਕ ਐਕਸਾਈਜ਼ ਡਿਊਟੀ ਵਾਲਿਆਂ ਦੀ ਬਲੈਰੋ ਗੱਡੀ ਬੇਕਾਬੂ ਹੋ ਕੇ ਨਹਿਰ ਵਿੱਚ ਜਾ ਡਿੱਗੀ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਇਹ ਬਲੈਰੋ ਗੱਡੀ ਕਿਸੇ ਗੱਡੀ ਦਾ ਪਿੱਛਾ ਕਰ ਰਹੀ ਸੀ, ਜੋ ਸਾਨੂੰ ਜਾਣਕਾਰੀ ਮਿਲੀ ਹੈ, ਅਤੇ ਇਹ ਬਹੁਤ ਹੀ ਤੇਜ਼ ਰਫ਼ਤਾਰ ਨਾਲ ਆ ਰਹੀ ਸੀ, ਜਿਸ ਤੋਂ ਬਾਅਦ ਇਹ ਗੱਡੀ ਜਦੋਂ ਸਹਿਬਾਜ਼ਪੁਰ ਹੈੱਡ ਦੇ ਕੋਲ ਪਹੁੰਚੀ ਤਾਂ ਇਹ ਕੰਧ ਨੂੰ ਤੋੜਦੀ ਹੋਈ ਨਹਿਰ ਵਿੱਚ ਜਾ ਡਿੱਗੀ। ਲੋਕਾਂ ਮੁਤਾਬਕ ਕਾਰ ਵਿੱਚ ਦੋ ਜਣੇ ਸਵਾਰ ਸਨ, ਜਿਨ੍ਹਾਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ। ਲੋਕਾਂ ਨੇ ਇਹ ਵੀ ਦੱਸਿਆ ਕਿ ਇਹ ਜਿਹੜੇ ਆ ਨਹਿਰ ਹੈ, ਜਿਹੜਾ ਇਹ ਹੈੱਡ ਹੈ, ਇੱਥੇ ਕਈ ਵਾਰ ਬੋਰਡ ਵੀ ਲਗਾਏ ਜਾ ਚੁੱਕੇ ਹਨ ਕਿ ਤੇਜ਼ ਰਫ਼ਤਾਰ ਗੱਡੀ ਇੱਥੋਂ ਨਾ ਅੱਗੇ ਲੈ ਕੇ ਜਾਓ। ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਬੋਰਡ ਲਗਾਏ ਜਾਂਦੇ ਹਨ ਕਿ ਜਿਹੜੇ ਇੱਥੇ ਨਸ਼ੇ ਕਰਨ ਵਾਲੇ ਹਨ ਜਾਂ ਚੋਰ ਉਚੱਕੇ ਹਨ, ਉਹ ਬੋਰਡਾਂ ਨੂੰ ਹੀ ਇੱਥੋਂ ਚੁੱਕ ਕੇ ਲੈ ਜਾਂਦੇ ਹਨ।
ਆਹ ਜੀ ਬਲੈਰੋ ਵਿੱਚੋਂ ਕੱਢੀ ਆ, ਜਿਹੜੇ ਰਾਤ ਡਿੱਗੀ ਸੀ ਨਹਿਰ ਦੇ ਵਿੱਚ ਐਕਸਾਈਜ਼ ਵਾਲਿਆਂ ਦੀ, ਇਹ ਹੈਡਰਾ ਲੈ ਕੇ ਬਾਹਰ ਕੱਢੀ ਗਈ ਆ।
ਆਓ ਦੇਖਦੇ ਹਾਂ ਪੂਰੀ ਰਿਪੋਰਟ।
ਪਾਣੀ ਬਹੁਤ ਆਉਂਦਾ ਵਿੱਚੋਂ। ਇਹ ਆ ਜੀ ਵਿਗਿਆਨ ਦੀ ਤਕਨੀਕ ਦੇਖੋ, ਕੱਢ ਲੈ ਕੜੀ ਕੜਾਈ।
ਉਹ ਜਿੱਥੇ ਜਨਾਨੀਆਂ ਖੜੀਆਂ ਉੱਥੇ ਨਾ ਉਤਰੋ।
ਤੋਲਦੀ ਵੀ ਹਵਾਈ ਤੋਲਦੀ ਹੈਡਰੇ ਨੇ। ਵਾਹ, ਇਹ ਆ ਦੇਖੋ ਵਿਗਿਆਨ ਦੀ ਤਕਨੀਕ ਦੇਖੋ, ਗੱਡੀ ਭਰੀ ਹੋਈ ਨਹਿਰ ਚੋਂ ਗੱਡੀਆਂ ਨੇ ਕੱਢ ਦਿੱਤੀ ਸਿੱਧੀ। ਇੱਧਰ ਲੈ ਕੇ ਆਉਣੀ ਇੱਧਰ ਨੂੰ।
ਕੀ ਨਾਂ ਤੁਹਾਡਾ ਜੀ?
ਤਰਕਸ਼ੀਲ ਬਲਜਿੰਦਰ ਸਿੰਘ ਸਹਿਬਾਜ਼ਪੁਰ ਜੀ।
ਜੀ ਭਾਜੀ, ਇੱਥੇ ਕੀ ਮਾਮਲਾ ਹੋਇਆ ਗੱਡੀ ਇੱਥੇ ਡਿੱਪੇ ਨਹਿਰ 'ਚ?
ਇਹ ਸਰ ਰਾਤ ਦੱਸਣ ਮੁਤਾਬਕ ਵੀ ਐਕਸਾਈਜ਼ ਵਾਲਿਆਂ ਦੀ ਗੱਡੀ ਨਵਾਂਸ਼ਹਿਰ ਤੋਂ ਆ ਰਹੀ ਸੀਗੀ ਜੀ, ਉਹ ਸਿੱਧੀ ਆ ਕੇ ਨਹਿਰ ਦੇ ਵਿੱਚ ਡਿੱਗ ਪਈ ਆ, ਕਿਉਂਕਿ ਉੱਥੇ ਆ ਕੇ ਨਹਿਰ ਨੂੰ ਬਲ ਬਹੁਤ ਪੈਂਦਾ ਆ, ਕਿਉਂਕਿ ਜੋ ਸੜਕ ਹੈਗਾ ਉਹ ਮੰਡੀਆਂ ਨੂੰ ਬੋਰਡਾਂ ਟਰਾਂ ਦੀ ਆ, ਆਹ ਨਹਿਰ ਹੋਰ ਵਿਭਾਗ ਦੇ ਟਰਾਂ ਦੀ ਆ।
ਜੀ। ਅੱਛਾ ਜੀ।
ਇਸ ਕਰਕੇ ਉਹ ਸਿੱਧੀ ਵੀ ਨਹੀਂ, ਪੁਲ ਵੀ ਸਿੱਧਾ ਕਰ ਸਕਦੇ, ਨਾ ਉਹ ਸੜਕ ਸਿੱਧੀ ਉੱਥੇ ਲੈ ਸਕਦੇ ਆ, ਕਿਉਂਕਿ ਸੜਕ ਸਿੱਧੀ ਤਾਂ ਹੋ ਸਕਦੀ ਆ ਲੇਕਿਨ ਉਹ ਨਹੀਂ ਕਰ ਸਕਦੇ। ਇਸ ਕਰਕੇ ਸਮੱਸਿਆ ਕਈ ਵਾਰ ਅਕਸਰ ਆ ਜਾਂਦੀ ਹੈ। ਇਹੋ ਉੱਥੇ ਕਈ ਵਾਰ ਬੋਰਡ ਵੀ ਲਾਏ ਬਹੁਤ ਵੱਡੇ ਵੱਡੇ ਸਮਾਜ ਸੇਵੀ ਲੋਕਾਂ ਨੇ, ਉਹ ਜੋ ਨਸ਼ੇ ਵਾਲੇ ਲੋਕ ਆ ਜੋ ਪੱਟ ਕੇ ਵੇਚ ਕੇ ਉਹ ਖਾ ਜਾਂਦੇ ਆ, ਤਾਂ ਸਮੱਸਿਆ ਆਉਂਦੀ। ਉਸ ਤੋਂ ਪਤਾ ਨਹੀਂ ਮੂਹਰੇ ਲੱਗ ਰਿਹਾ, ਮੂਹਰੇ ਕੋਈ ਸਿਗਨਲ ਨਹੀਂ ਲੱਗਾ ਆ, ਇਸ ਕਰਕੇ ਉਹ ਸਿੱਧੀ ਆ ਕੇ ਵੱਜ ਗਈ ਉਹਦੀ ਜੀ।
ਕਿੰਨੇ ਕੁ ਵਜੇ ਘਟਨਾ ਹੋਈ ਹੈ ਜੀ ਇਹ?
ਸਰ 2 ਵਜੇ, ਉਹ 2 10 2 ਵਜੇ ਕਹਿੰਦੇ ਜੀ ਹੋਈ ਹੈ।
ਜਿਹੜੇ ਗੱਡੀ ਦੇ ਵਿੱਚ ਸਵਾਰ ਸੀ ਉਹਨਾਂ ਦਾ ਬਚਾਅ ਹੋ ਗਿਆ ਜੀ?
ਉਹ ਸਰ ਇੱਕ ਹਾਂ ਬਚਾਅ ਹੋ ਗਿਆ, ਇੱਕ ਨਹਿਰ ਦੇ ਮੋਹਰ ਨਿਕਲ ਗਿਆ ਪੁਲਿਸ ਥੱਲੇ ਤੋਂ, ਇੱਕ ਉੱਥੇ ਚੜ ਗਿਆ, ਉਹ ਮੂਹਰੇ ਵੱਟ ਲੱਗੀ, ਉੱਥੇ ਚੜ ਗਿਆ ਉਹ ਬਾਹਰ, ਦੋਨੋਂ ਬਚ ਗਏ ਜੀ ਉਹ।
ਅੱਛਾ ਜੀ। ਉਹ ਕੋਈ ਵਿੱਚ ਪਹਿਲਾਂ ਦੱਸਦੇ ਐਕਸਾਈਜ਼ ਵਾਲੇ ਸੀਗੇ ਮੁੰਡੇ ਵਿੱਚ ਇਹਦੇ।
ਹਾਂਜੀ ਸਰ, ਸਾਈਜ਼ ਦੋਨੋਂ ਗੱਡੀ ਸਾਈਜ਼ ਵਾਲਿਆਂ ਦੀ ਆ ਉਹ।
ਅੱਛਾ ਜੀ।
ਹਾਂ, ਉਸ ਦਾ ਰਾਤ ਡਿਊਟੀ ਹੋਣੀ ਤੇ ਰਾਤ ਡਿਊਟੀ ਤੇ ਆਉਂਦੇ ਹੋਣੇ ਆ ਨਵਾਂਸ਼ਹਿਰ ਤੋਂ ਜੀ।
ਕਿਸੇ ਦਾ ਪਿੱਛਾ ਕਰਦੇ ਸੀ ਜਾਂ ਵੈਸੇ ਕਿਤੇ ਆ ਰਹੇ ਸੀ?
ਇੱਧਰ ਨਹੀਂ ਪਤਾ ਜੀ ਹੁਣ, ਹਜੇ ਮੁੰਡੇ ਗਏ ਇੱਧਰ ਪੁੱਛਿਆ ਕਿ ਕੀ ਕਰਦੇ ਸੀ ਉਹ ਸੀਗੇ ਐਕਸਾਈਜ਼ ਵਾਲੇ ਜੀ।
ਠੀਕ ਹੈ ਜੀ। ਤੇ ਪੁਲਿਸ ਆ ਗਈ ਸੀ ਉੱਦਾਂ ਵੈਸੇ ਇੱਧਰ?
ਹਾਂ ਸਰ, ਹੁਣੇ ਆ ਕੇ ਗਏ ਰਾਹੋਂ ਵਾਲੇ।
ਠੀਕ ਹੈ ਜੀ।
ਹਾਂਜੀ
ਠੀਕ ਹੈ। ਵੈਸੇ ਯਾਨੀ ਕਿ ਮੁੰਡੇ ਠੀਕ ਹੈ, ਦੋ ਦੋ ਜਣੇ ਸੀਗੇ ਵਿੱਚ ਇਹਦੇ?
ਹਾਂ, ਦੋਨੋਂ ਠੀਕ ਹੈ, ਦੋਨੋਂ ਠੀਕ ਹੈ ਜੀ ਮੁੰਡੇ ਜੀ, ਦੋਨੋਂ ਠੀਕ ਹੈ।
ਦੋਨੋਂ ਠੀਕ ਹੈ ਨਾ ਜੀ?
ਹਾਂ, ਦੋਨੋਂ ਠੀਕ ਹੈ ਜੀ।
ਠੀਕ ਹੈ ਜੀ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ 98763 79499। Nawanshahr Doaba YouTube channel, ਸੰਪਰਕ 98763 79499।